ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਉੱਧੇ ਬਾਲਾ ਸਾਹਿਬ ਠਾਕਰੇ ਦੇ ਦਫ਼ਤਰ ਅਸ਼ਵਨੀ ਸ਼ਰਮਾ ਦੇ ਇੱਥੇ ਪਹੁੰਚੇ ਹੋਏ ਹਾਂ ਤੇ ਅੱਜ ਮੈਂ ਦੇਖ ਰਿਹਾ ਕਿ ਅਸ਼ਵਨੀ ਸ਼ਰਮਾ ਦੇ ਦਰਬਾਰ ਦੇ, ਉਹਦੇ ਘਰ ਦੇ ਵਿੱਚ ਬਹੁਤ ਸਾਰੇ ਸ਼ਿਵ ਸੈਨਾ ਜਿਹੜੀ ਜੁਆਇਨ ਕੀਤੀ ਹੈ, ਸਾਰੇ ਜਿੰਨੇ ਵੀ ਸਾਡੇ ਯੂਨੀਅਨ ਦੇ ਮੈਂਬਰ ਸਾਹਿਬਾਨ ਸੀਗੇ, ਉਹਨਾਂ ਵੱਲੋਂ ਅੱਜ ਸਭ ਨੇ ਦੇ ਗਲਾਂ ਦੇ ਵਿੱਚ ਉੱਧੇ ਬਾਲਾ ਸਾਹਿਬ ਠਾਕਰੇ ਦੇ ਜਿਹੜੇ ਸਰੋਪੇ ਪਾਏ ਹੋਏ ਨੇ। ਤੇ ਅਸ਼ਵਨੀ ਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਮੈਂ ਦੇਖ ਰਿਹਾ ਕਿ ਕਾਫੀ ਸਾਰੇ ਨੌਜਵਾਨ ਤੁਹਾਡੇ ਨਾਲ ਅੱਜ ਆ ਕੇ ਖੜੇ ਨੇ, ਕੀ ਕਾਰਨ ਹੈ ਇਹ?
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਇਹ ਜਿਹੜੇ ਮੇਰੇ ਬਜ਼ੁਰਗ ਭਰਾ ਜੀ, ਛੋਟੇ ਭਰਾ, ਵੱਡੇ ਭਰਾ, ਇਹ ਜਿਹੜੀ ਸਵਰਾਜ ਮਾਜ਼ਦਾ ਯੂਨੀਅਨ ਹੈ, ECU limited, ਇਹ ਇਹਨਾਂ ਦੇ ਵਿੱਚ ਸਾਡੇ ਪਹਿਲਾ ਪ੍ਰਧਾਨ, ਸ਼ਹਿਰੀ ਪ੍ਰਧਾਨ ਸਾਡੇ ਜਰਨੈਲ ਮੁੱਖਾ ਜੀ ਤੇ ਵਿੱਕੀ ਜੀ, ਹੋਰ ਸਾਡੇ ਉੱਥੇ ਪੰਜ ਚਾਰ ਪ੍ਰਧਾਨ ਹੈਗੇ ਹੈ। ਭਾਈਚਾਰਕਤਾ ਸਾਡੀ ਇਹਨਾਂ ਤੋਂ ਬਹੁਤ ਪੁਰਾਣੀ ਹੈ ਜੀ, ਪਰ ਜਦੋਂ ਅੱਜ ਸਾਡਾ ਇਹਨਾਂ ਨਾਲ ਵਿਚਾਰ ਮਿਲਿਆ, ਉਹ ਅੱਜ ਇਹਨਾਂ ਨੇ ਸਾਰਿਆਂ ਨੇ ਸ਼ਿਵ ਸੈਨਾ, ਜਿੱਦਾਂ ਕੁਝ ਸ਼ਿਵ ਸੈਨਾ ਹੋਰ ਬਣੀਆਂ ਹੋਈਆਂ, ਤਾਂ ਅਲੱਗ-ਅਲੱਗ ਜਦੋਂ ਵੀਡੀਓ ਵਗੈਰਾ ਦੇਖਦੇ ਹੈ ਤਾਂ ਕੁਝ ਲੋਕ ਸ਼ਿਵ ਸੈਨਾ ਬਾਰੇ ਵਧੀਆ ਸੋਚਦੇ ਹੈ, ਕੁਝ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ। ਪਰ ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਹੈ ਜਿਹੜੀ ਹੈ ਪਾਰਟੀ ਸਾਡੀ, ਸਾਡੇ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ ਤੇ ਆਦਰਨੀਯ ਸਾਡੇ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ, ਜਿਹੜੀ ਸਾਡੀ ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਹੈ, ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਹਰ ਕਮਿਊਨਿਟੀ ਦੇ ਬੰਦੇ ਨੂੰ ਨਾਲ ਲੈ ਕੇ ਚੱਲਦੀ ਹੈ। ਅੱਜ ਉਸ ਨੂੰ ਉਸ ਸਮੇਂ ਅੱਜ ਬਹੁਤ ਜਿਹੜੀ ਹੈ ਰੂਪਨਗਰ ਜ਼ਿਲ੍ਹੇ ਅਤੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ, ਉੱਥੋਂ ਵੀ ਸਾਡੀ ਜਿਹੜੀ ਨਵੇਂ ਸ਼ਹਿਰ ਜ਼ਿਲ੍ਹੇ ਤੋਂ ਜਿਹੜੀ ਟੀਮ, ਸਾਡੇ ਪ੍ਰਧਾਨ ਨਰਿੰਦਰ ਰਠੌਰ ਜੀ, ਵਰੁਣ ਸੋਬਤੀ ਜੀ, ਧਰਮਵੀਰ ਜੀ, ਜਸਵਿੰਦਰ ਮੋਹਰ ਜੀ, ਸਾਰੀ ਟੀਮ ਇੱਥੇ ਪਹੁੰਚੀ ਹੋਈ ਜੀ। ਇਹ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ, ਨਰਿੰਦਰ ਰਠੌਰ ਜੀ ਦੀ ਤੇ ਦਿਸ਼ਾ ਨਿਰਦੇਸ਼ ਦਾ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਦੇ, ਇਹ ਅੱਜ ਜਿਹੜੀ ਅਸੀਂ ਇਹਨਾਂ ਦੀ
ਸੁਰਿੰਦਰਪਾਲ ਸਿੰਘ।
ਸੁਰਿੰਦਰਪਾਲ ਸਿੰਘ ਵਿੱਕੀ,
ਜਰਨੈਲ ਸਿੰਘ।
ਜਰਨੈਲ ਸਿੰਘ ਤੇ ਇੱਕ ਸਾਡੇ ਸ਼ਹਿਰੀ ਪ੍ਰਧਾਨ ਹੋਰ ਜਰਨੈਲ ਸਿੰਘ। ਇਹ ਸਾਰੇ ਮੇਰੇ ਭਰਾ ਅੱਜ ਜਿਹੜੀ ਹੈ ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਦੇ ਝੰਡੇ ਥੱਲੇ ਆਏ ਹੈ ਔਰ ਸਾਨੂੰ ਅੱਜ ਬਹੁਤ ਮਾਣ ਹੈ। ਅੱਜ ਅਸੀਂ ਆਪਣੀ ਪਾਰਟੀ ਵੱਲੋਂ, ਯੋਗਰਾਜ ਸ਼ਰਮਾ ਜੀ ਵੱਲੋਂ ਤੇ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਉਹਨਾਂ ਦੇ ਚਰਨ ਕਮਲਾਂ ਨਾਲ ਅਸੀਂ ਅੱਜ ਇਹਨਾਂ ਨੂੰ ਇੱਕ ਭਰੋਸਾ ਦਵਾਉਂਦੇ ਹਾਂ ਵੀ ਅੱਜ ਤੁਹਾਨੂੰ ਅਸੀਂ ਕੋਈ ਪਾਰਟੀ ਦਾ ਪ੍ਰਧਾਨ ਨਹੀਂ ਬਣਾਇਆ, ਤੁਹਾਨੂੰ ਅਸੀਂ ਉਹ ਨਹੀਂ ਕਰਿਆ, ਅੱਜ ਅਸੀਂ ਤੁਹਾਨੂੰ ਇੱਕ ਪਰਿਵਾਰ 'ਚ ਜੋੜਿਆ। ਮੈਂ ਪਾਰਟੀ ਵੱਲੋਂ ਇਹਨਾਂ ਨੂੰ ਸਾਰਿਆਂ ਨੂੰ ਭਰੋਸਾ ਦਵਾਨਾ ਵੀ ਪੰਜਾਬ ਦੇ ਵਿੱਚ ਨਹੀਂ, ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਸਾਰੇ ਹਿੰਦੁਸਤਾਨ 'ਚ ਬੈਠੀ ਹੈ, ਜਿਹੜੇ ਇਹਨਾਂ ਨਾਲ ਹਰ ਟਾਈਮ ਦੁੱਖ ਦੀ ਘੜੀ ਦੇ ਵਿੱਚ, ਸੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀ ਹੈ। ਜੈ ਹਿੰਦ।
ਜੀ ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਤੇ ਅਸੀਂ ਗੱਲਬਾਤ ਵੀ ਕਰਾਂਗੇ ਅੱਗੇ ਵੀ। ਹਾਂਜੀ ਬਾਈ ਜੀ, ਅੱਜ ਤੁਸੀਂ ਸ਼ਿਵ ਸੈਨਾ ਉੱਧੇ ਬਾਲਾ ਸਾਹਿਬ ਠਾਕਰੇ ਜੁਆਇਨ ਕੀਤੀ ਹੈ, ਆਪਣੀ ਖੁਸ਼ੀ ਨਾਲ ਕੀਤੀ ਹੈ?
ਬਿਲਕੁਲ ਜੀ, ਖੁਸ਼ੀ ਨਾਲ ਕੀਤੀ ਆ। ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ ਸਾਡੇ ਨਾਲ ਪਹਿਲਾਂ ਭਾਈਚਾਰਕ ਸਾਂਝ ਸੀ ਕਾਫੀ ਚਿਰ ਤੋਂ ਤੇ ਸਾਡੇ ਜਿਹੜੇ ਵਿਚਾਰ ਇਹਨਾਂ ਨਾਲ ਕਾਫੀ ਮੇਲ ਖਾਂਦੇ ਸੀ। ਮੈਂ ਐਜ਼ ਏ ਯੂਨੀਅਨ the secretary ਹੋਣ ਦੇ ਨਾਤੇ ਮੇਰੇ ਡਰਾਈਵਰ ਭਾਈਚਾਰੇ ਨੇ ਮੇਰਾ ਸਾਥ ਦਿੱਤਾ ਤੇ ਅਸ਼ਵਨੀ ਸ਼ਰਮਾ ਜੀ ਦੇ ਨਾਲ ਅਸੀਂ ਰਲ ਮਿਲ ਕੇ ਇਹਨਾਂ ਦੀ ਸ਼ਿਵ ਸੈਨਾ ਜੁਆਇਨ ਕੀਤੀ। ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਜੀ। ਇਹ ਸਾਡੇ ਸਿਰ ਤੇ ਹੱਥ ਰੱਖਦੇ ਰਹਿੰਦੇ, ਸਾਡੇ ਮਾੜੇ ਸਮੇਂ 'ਚ ਸਾਡੇ ਨਾਲ ਸਾਥ ਦਿੰਦੇ ਰਹਿੰਦੇ ਆ ਤੇ ਅੱਗੇ ਤੋਂ ਵੀ ਇਹ ਸਾਡੇ ਨਾਲ ਖੜਨਗੇ, ਅਸੀਂ ਇਹਨਾਂ ਦੇ ਨਾਲ ਖੜਨਗੇ। ਇਸ ਚੀਜ਼ ਦੀ ਸਾਨੂੰ ਬੜੀ ਖੁਸ਼ੀ ਆ। ਅੱਜ ਅਸੀਂ ਇੱਥੇ ਇਹਨਾਂ ਦੇ ਦਫ਼ਤਰ ਦੇ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜੁਆਇਨ ਕੀਤੀ ਆ ਤੇ ਇਸ ਚੀਜ਼ ਦਾ ਸਾਨੂੰ ਮਾਣ ਆ।
ਬਿਲਕੁਲ, ਤੇ ਦੂਜੀ ਜਿਹੜੀ ਤੁਹਾਡੀ ਯੂਨੀਅਨ ਦੀ ਵੀ ਉੱਥੇ ਨਵੀਂ ਜਿਹੜੀ ਹੈ, ਬਿਲਕੁਲ ਸਰਪ੍ਰਸਤ ਵੀ ਲਗਾਇਆ ਗਿਆ ਤੁਹਾਨੂੰ?
ਹਾਂਜੀ, ਹਾਂਜੀ, ਅਸ਼ਵਨੀ ਸ਼ਰਮਾ ਜੀ ਸਾਡੇ ਸਰਪ੍ਰਸਤ ਲਗਾਏ ਗਏ ਨੇ। ਹਾਂਜੀ।
ਬਿਲਕੁਲ ਜੀ, ਜਿਹੜੇ ਯੂਨੀਅਨ ਜਿਹੜੀ ਆ ਉੱਥੇ ਡਰਾਈਵਰਾਂ ਦੀ ਯੂਨੀਅਨ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਵੀ ਨਵੀਂ ਕਮੇਟੀ ਦਾ ਜਿਹੜਾ ਗਠਨ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਅਸ਼ਵਨੀ ਸ਼ਰਮਾ ਨੂੰ ਸਰਪ੍ਰਸਤ ਜਿਹੜਾ ਥਾਪਿਆ ਗਿਆ ਹੈ ਤੇ ਹੋਰ ਨਵੇਂ ਅਹੁਦੇਦਾਰੀਆਂ ਵੀ ਬਣਾਈਆਂ ਗਈਆਂ ਨੇ ਤੇ ਹੁਣ ਨਵੇਂ ਸਿਰੇ ਤੋਂ ਇਹਨਾਂ ਦੀ ਜਿਹੜੀ ਯੂਨੀਅਨ ਕੰਮ ਕਰਨ ਜਾ ਰਹੀ ਹੈ। ਕਿਉਂ ਜੀ?
ਹਾਂਜੀ, ਹਾਂਜੀ, ਪ੍ਰਧਾਨ ਹਾਂ ਪਹਿਲਾਂ ਤੋਂ ਹੀ।
ਜਿਹੜਾ ਤੁਹਾਡਾ ਲਿਖਤੀ ਪ੍ਰਤੀ ਸਾਰਾ ਹੋ ਚੁੱਕਿਆ, ਹੋ ਗਿਆ ਸਾਰਾ ਉੱਥੇ ਦਾ?
ਹਾਂਜੀ, ਉਹ ਵੋਟਾਂ ਪੈਣਗੀਆਂ ਜੀ ਸਾਡੀ।
ਵੋਟਾਂ ਪੈਣਗੀਆਂ।
ਹਾਂਜੀ।
ਤੇ ਦੂਜੀ ਗੱਲ, ਅੱਜ ਤੁਸੀਂ ਮੈਂ ਦੇਖ ਰਿਹਾ ਸ਼ਿਵ ਸੈਨਾ ਉੱਧੇ ਬਾਲਾ ਸਾਹਿਬ ਠਾਕਰੇ ਦੇ ਜਿਹੜੇ ਤੁਸੀਂ ਅੱਜ ਪਾਏ ਹੋ।
ਇਹ ਅਸ਼ਵਨੀ ਸਾਹਿਬ ਦੇ ਇਹਨਾਂ ਤੇ ਸ਼ਿਵ ਸੈਨਾ, ਮੇਰੀ ਬਹੁਤ ਦੇਰ ਦੀ ਇੱਛਾ ਸੀ ਵੀ ਸ਼ਿਵ ਸੈਨਾ ਜੁਆਇਨ ਕਰਾਂ, ਅੱਜ ਮੌਕਾ ਆ ਗਿਆ ਅੱਜ।
ਤੇ ਆਪਣੇ ਆਪ ਹੀ ਮੌਕਾ ਬਣ ਗਿਆ।
ਹਾਂਜੀ, ਇਹ ਆਪਣੇ ਆਪ ਹੀ ਮੌਕਾ ਬਣ ਗਿਆ।
ਚਲੋ, ਸ਼ਿਵ ਸੈਨਾ ਦੇ ਨਾਲ ਨਾਲ ਤੁਹਾਡਾ ਜਿਹੜਾ ਆਪਣਾ ਕਾਰੋਬਾਰ ਵੀ ਚੱਲਦਾ ਰਹੇ ਤਾਂ ਉਹ ਵਧੀਆ ਗੱਲ ਹੈ।
ਉਹ ਵੀ ਚੱਲੂਗਾ।
ਹਾਂਜੀ ਸਰ, ਕਿਆ ਨਾਮ ਹੈ ਜੀ?
ਮੇਰਾ ਨਾਮ ਜਰਨੈਲ ਸਿੰਘ ਮੋਖਾ ਜੀ। ਮੈਂ ਸ਼ਹਿਰੀ ਟਰਾਂਸਪੋਰਟ ਸੈੱਲ ਦਾ ਪ੍ਰਧਾਨ ਹਾਂ ਜੀ। ਤਾਂ ਇਹ ਮੈਂ ਪ੍ਰਧਾਨ ਜੀ ਨਾਲ ਬਹੁਤ 10 ਸਾਲ ਹੋ ਗਏ ਜੀ ਇਹਨਾਂ ਨਾਲ ਜੁੜਿਆ ਨੂੰ। ਸਾਨੂੰ ਉਹਨਾਂ ਦੇ ਵਿਚਾਰ ਬਹੁਤ ਚੰਗੇ ਤੇ ਮੈਂ ਆਪਣੀ ਯੂਨੀਅਨ ਨੂੰ ਦੱਸਿਆ ਸੀ ਤੇ ਕਾਫੀ ਟਾਈਮ ਨਾਲ ਅਸੀਂ ਜੁੜਨਾ ਚਾਹੁੰਦੇ ਸੀ ਤੇ ਹੁਣ ਸਾਡਾ ਮੌਕਾ ਲੱਗਿਆ ਤਾਂ ਅਸੀਂ ਇਹਨਾਂ ਨਾਲ ਜੁੜੇ ਆ ਜੀ।
ਬਹੁਤ ਵਧੀਆ ਗੱਲ ਹੈ। ਮੈਂ ਵੀ ਤੁਹਾਡੀ ਬੜੀ ਵਧਾਈ ਦਿੰਦਾ ਤੁਹਾਨੂੰ, ਕਿਉਂਕਿ ਸਾਡੀ ਸੋਚ ਕਾਮਰੇਟਾਂ ਵਾਲੀ ਤਾਂ ਹੈ ਨਹੀਂ ਹੈਗੀ। ਸਾਡੀ ਸੋਚ ਇੱਕ ਅਗਾਂਹ ਵਧੂ ਸੋਚ ਜ਼ਰੂਰ ਹੈਗੀ ਹੈ ਵੀ ਤੁਹਾਡਾ ਕਾਰੋਬਾਰ ਚੱਲੇ, ਤੁਸੀਂ ਵਧੀਆ ਗੱਡੀਆਂ ਵੱਧ ਤੋਂ ਵੱਧ ਅੱਗੇ ਉਹਦੇ 'ਚ ਪਹੁੰਚਾਉਣ, ਇੰਡੀਆ ਦੇ ਵੱਖ ਵੱਖ ਸੂਬੇ ਦੇ ਵਿੱਚ ਪਹੁੰਚਾਉਣ। ਵਧੀਆ ਗੱਲ ਹੈ, ਬਹੁਤ ਵਧੀਆ। ਹਾਂਜੀ ਜੀ, ਤੁਹਾਡਾ ਕੀ ਨਾਮ ਹੈ ਜੀ?
ਧਰਮਵੀਰ ਹੈਡੋ ਜੀ, ਬਲਾਚੌਰ ਸ਼ਹਿਰੀ ਪ੍ਰਧਾਨ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ। ਸਾਡੇ ਪ੍ਰਧਾਨ ਜੀ ਨਰਿੰਦਰ ਰਠੌਰ ਪੰਜਾਬ ਸਚਿਵ ਤੇ ਆਪਣੇ ਜੁਗਰਾਜ ਸ਼ਰਮਾ ਜੀ ਤੇ ਰਜਿੰਦਰ ਬਿੱਲਾ ਜੀ, ਉਹਨਾਂ ਦੇ ਨਿਰਦੇਸ਼ਾਂ ਆਦੇਸ਼ ਅਸੀਂ ਜਿਹੜੀ ਇਹ ਟੀਮ ਆ ਬਲਾਚੌਰ ਤਹਿਸੀਲ ਦੇ ਵਿੱਚ ਜੁਆਇਨਿੰਗ ਕੀਤੀ। ਸਾਡੇ ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ, ਇਹਨਾਂ ਦੇ ਸਦਕਾ ਸਾਰਾ ਹੋਇਆ। ਸਾਡਾ ਐਡਾ ਬੜਾ ਕੱਦ ਹੈ ਨਹੀਂ ਕਿ ਅਸੀਂ ਇੰਨੇ ਬੰਦਿਆਂ ਨੂੰ ਜੋੜਿਆ। ਇਹ ਸਿਰਫ ਇਹਨਾਂ ਦੀ ਦੇਣ ਆ ਅਸ਼ਵਨੀ ਸ਼ਰਮਾ ਜੀ, ਜਿਹੜੇ ਪਾਰਟੀ ਨੇ ਜੋੜ ਕੇ ਸਾਡੇ ਨਾਲ ਟੀਮ ਇਹ ਜੋੜੀ ਆ। ਸਾਡੀ ਟੀਮ 'ਚ ਬਹੁਤ ਬਲਾਚੌਰ ਤੋਂ ਵਾਧਾ ਹੋਇਆ। ਬਾਕੀ ਕਿਸੇ ਵੀ ਟਾਈਮ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ, ਅਸੀਂ ਇਹਨਾਂ ਦੇ ਨਾਲ ਸ਼ਿਵ ਸੈਨਾ ਖੜੀ ਹੈ।
ਬਿਲਕੁਲ ਜੀ, ਸਾਡੇ ਦੇਖਦਿਆਂ ਦੇ ਪਹਿਲੀ ਵਾਰੀ ਮੈਂ ਦੇਖ ਰਿਹਾ ਕਿ ਇੰਨਾ ਵੱਡਾ ਵਾਧਾ ਟੀਮ 'ਚ ਹੋਇਆ, ਇੰਨੀ ਵੱਡੀਆਂ ਜੁਆਇਨਿੰਗਾਂ ਜਿਹੜੀਆਂ ਅੱਜ ਹੋਈਆਂ, ਕਿਉਂਕਿ ਵੈਸੇ ਤਾਂ ਛੋਟੇ ਮੋਟੇ ਜੁਆਇਨਿੰਗਾਂ ਤਾਂ ਚਲੋ ਸਾਨੂੰ ਬੁਲਾਉਂਦੇ ਰਹਿੰਦੇ ਸੀਗੇ, ਲੇਕਿਨ ਅੱਜ ਮੈਂ ਦੇਖਿਆ ਵੀ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਦਿਖਾਈ ਦੇ ਰਹੀ ਸੀ, ਦਫ਼ਤਰ ਵੀ ਛੋਟਾ ਪੈ ਗਿਆ, ਪਰ ਲੇਕਿਨ ਹੁਣ ਇਕੱਠੇ ਹੋ ਕੇ ਸਾਰਾ ਇਹ ਬਿਲਕੁਲ ਜਿਹੜਾ ਲੜਾਈ ਜਿਹੜੀ ਲੜੀ ਜਾਊਗੀ ਤੇ ਜੁਰਮ ਦੇ ਖਿਲਾਫ ਵੀ ਲੜਾਈ ਲੜੀ ਜਾਊਗੀ। ਜੇ ਕਿਸੇ ਦੇ ਨਾਲ ਧੱਕਾ ਹੁੰਦਾ ਹੈ ਤਾਂ ਇਹ ਸਾਰੀ ਯੂਨੀਅਨ ਮਿਲ ਕੇ, ਸ਼ਿਵ ਸੈਨਾ ਦੇ ਨਾਲ ਮਿਲ ਕੇ ਜਿਹੜੀ ਹੈ ਲੜਾਈ ਲੜੇਗੀ। ਹਾਂਜੀ, ਕਿਆ ਨਾਮ ਹੈ ਜੀ?
ਜਸਵਿੰਦਰ ਮੋਰ, ਜ਼ਿਲ੍ਹਾ ਪ੍ਰਧਾਨ ਨਵਾਂਸ਼ਹਿਰ। ਮੈਂ ਸਾਰੇ ਹੀ ਪਹਿਲਾਂ ਤਾਂ ਆਪਣੇ ਡਰਾਈਵਰ ਵੀਰਾਂ ਨੂੰ ਔਰ ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਸਭ ਤੋਂ ਪਹਿਲਾਂ ਤਾਂ ਵਧਾਈਆਂ ਸਾਡੇ ਅਸ਼ਵਨੀ ਭਾਜੀ ਸਾਡੇ, ਜਿਨ੍ਹਾਂ ਨੇ ਇੰਨਾ ਇਕੱਠ ਕੀਤਾ, ਠੀਕ ਹੈ ਜੀ। ਸਾਰਿਆਂ ਨੂੰ ਮੈਂ ਜਿੰਨੇ ਵੀ ਸਾਡੇ ਜੁੜੇ ਨਾਲ ਸਾਡੇ ਪ੍ਰਧਾਨ ਨਵਾਂ ਸ਼ਹਿਰ ਤੋਂ, ਠੀਕ ਹੈ ਜੀ, ਇਹਨਾਂ ਨੂੰ ਜੇ ਕਿਤੇ ਵੀ ਕੋਈ ਕੰਮ ਪੈਂਦਾ, ਸਾਡੀ ਨਵਾਂ ਸ਼ਹਿਰ ਦੀ ਟੀਮ, ਰੋਪੜ ਦੀ ਟੀਮ, ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ ਜੀ। ਜਦੋਂ ਵੀ ਕਿਤੇ ਸਾਨੂੰ ਇਹ ਲੋੜ ਪੈਂਦੀ, ਆਪਾਂ ਇਹਨਾਂ ਦੇ ਨਾਲ ਖੜੇ ਹਾਂ, ਠੀਕ ਹੈ ਜੀ। ਅਸ਼ਵਨੀ ਸ਼ਰਮਾ ਸਾਡੇ ਬਹੁਤ ਬਹੁਤ ਵਧਾਈ ਦੇ ਪਾਤਰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਜਨਾਬ, ਤੁਹਾਡਾ ਕੀ ਹਾਲ ਹੈ ਜੀ?
ਬਸ ਠੀਕ ਠਾਕ ਹੈ ਜੀ। ਮੈਂ ਆਪਣਾ ਯੂਥ ਪ੍ਰਧਾਨ ਜ਼ਿਲ੍ਹਾ ਮੋਰਿੰਡੇ ਤੋਂ ਹੀ, ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ। ਤੇ ਆਪਣੇ ਜਿੰਨੇ ਕੁ ਵੀ ਚਲੋ ਯੂਨੀਅਨ ਦੇ ਪ੍ਰਧਾਨ ਹੈ ਭਰਾ ਹੈ ਜੀ, ਕੁਝ ਕੁ ਸ਼ਿਵ ਸੈਨਾ ਦੇ ਪਹਿਲਾਂ ਵੀ ਮੈਂਬਰ ਹੈ ਜੀ, ਭਾਈਚਾਰਾ ਉਹਨਾਂ ਨਾਲ ਪ੍ਰੇਮ ਪਿਆਰ ਹੈ। ਸੋ ਸਾਰਿਆਂ ਦਾ ਪਹਿਲਾਂ ਤਾਂ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਹਾਂਜੀ, ਸ਼ਿਵ ਸੈਨਾ ਇਹਨਾਂ ਨੇ ਜੁਆਇਨ ਕੀਤੀ, ਇੱਕ ਆਪਣਾ ਵਿਸ਼ਵਾਸ ਦਿਖਾਇਆ ਸ਼ਿਵ ਸੈਨਾ ਦੇ ਪ੍ਰਤੀ। ਤੇ ਅੱਜ ਮੈਂ ਵੀ ਸ਼ਿਵ ਸੈਨਾ ਦਾ ਮੈਂਬਰ ਹਾਂ ਤੇ ਸ਼ਿਵ ਸੈਨਾ ਦਾ ਮੈਂਬਰ ਹੋਣ ਦੇ ਨਾਤੇ ਜਿੰਨਾ ਕੁ ਮੈਨੂੰ ਸ਼ਿਵ ਸੈਨਾ ਨੇ ਮੇਰਾ ਸਾਥ ਦਿੱਤਾ ਜਾਂ ਸਾਡੇ ਯੋਗਰਾਜ ਸ਼ਰਮਾ ਜੀ, ਰਜਿੰਦਰ ਬਿੱਲਾ ਜੀ, ਸਾਡੇ ਅਸ਼ਵਨੀ ਪ੍ਰਧਾਨ ਜੀ ਨੇ ਸਾਥ ਦਿੱਤਾ, ਦੇਖੋ ਉਸ ਤੋਂ ਮੈਨੂੰ ਪਤਾ ਲੱਗ ਗਿਆ ਵੀ ਸ਼ਿਵ ਸੈਨਾ ਦੀ ਪਾਵਰ ਕੀ ਹੈ। ਇਹ ਨਹੀਂ ਵੀ ਮੈਨੂੰ ਚਲੋ ਸਿਖਾਇਆ ਗਿਆ, ਮੇਰੇ ਨਾਲ ਖੁਦ ਬਣੀ, ਮੈਂ ਖੁਦ ਦੇਖਿਆ ਵੀ ਸ਼ਿਵ ਸੈਨਾ ਨੇ ਮੇਰਾ ਬਹੁਤ ਸਾਥ ਦਿੱਤਾ ਹੈ। ਤੇ ਉਸ ਕਰਕੇ ਮੈਂ ਇਹਨਾਂ ਨੂੰ ਵੀ ਭਰਾਵਾਂ ਨੂੰ ਇਹ ਦਿਲਾਸਾ ਦੇਣਾ ਚਾਹੁੰਦਾ ਜਾਂ ਅਹਿਸਾਸ ਕਰਾਉਣਾ ਚਾਹੁੰਦਾ ਵੀ ਸਮੇਂ ਆਉਣ ਤੇ ਇਹਨਾਂ ਨੂੰ ਵੀ ਪਤਾ ਲੱਗੂਗਾ ਸ਼ਿਵ ਸੈਨਾ ਦੀ ਪਾਵਰ ਕਿਆ ਹੈ, ਤੇ ਇਹਨਾਂ ਦੀ ਜਿੱਥੇ ਤੱਕ ਹੋ ਸਕੇਗੀ ਜੋ ਮਦਦ ਬਣੇਗੀ ਉਹ ਪੂਰੀ ਪ੍ਰੋਪਰ ਕੀਤੀ ਜਾਊਗੀ ਤੇ ਹਰ ਸਮੇਂ ਆਪਾਂ ਇਹਨਾਂ ਦੇ ਨਾਲ ਖੜੇ ਹਾਂ ਜੀ। ਜੈ ਹਿੰਦ।
ਜੈ ਜੈ ਹਿੰਦ। ਬਿਲਕੁਲ ਜੀ, ਵੀ ਮੈਂ ਦੇਖ ਰਿਹਾ ਕਿ ਜਦੋਂ ਕਿਸੇ ਵੀ ਪਾਰਟੀ ਨੂੰ ਇੰਨਾ ਵੱਡਾ ਸਮਰਥਨ ਮਿਲ ਜਾਵੇ ਤਾਂ ਪਾਰਟੀ ਦੇ ਹੌਸਲੇ ਤਾਂ ਬੁਲੰਦ ਹੁੰਦੇ ਹੀ ਜਾਂਦੇ ਨੇ। ਧੰਨਵਾਦ ਸਭ ਦਾ। ਜੀ।